ਉਦੋਂ ਕਦੇ ਸੋਚਿਆ ਵੀ ਨਹੀਂ ਸੀ ਕਿ ਅੱਜ ਇਹੋ ਜਿਹਾ ਸਮਾਂ ਵੀ ਆਵੇਗਾ ਜਦੋਂ ਇੱਕ ਦੂਜੇ ਨੂੰ ਬੁਲਾਉਣਾ ਤਾਂ ਦੂਰ, ਸ਼ਕਲ ਵੀ ਨਹੀਂ ਦੇਖਣੀ, ਉਦਾਸ ਜਿਹੇ ਮਨ ਨਾਲ ਮਿੰਦੋ ਨੇ ਕਿਹਾ। ਇਹੋ ਤਾਂ ਖਾਸੀਅਤ ਹੈ ਵਕਤ ਦੀ, ਉਹਦੇ ਗਰਭ ਵਿੱਚ ਕੀ ਲੁਕਿਆ ਹੈ, ਇਹ ਕੋਈ ਨਹੀਂ ਜਾਣ ਸਕਦਾ। ਅੱਗੇ ਭਵਿੱਖ ਵਿੱਚ ਕੀ ਹੋਣਾ, ਇਹ ਵੀ ਕਿਸੇ ਨੂੰ ਨਹੀਂ ਪਤਾ। ਇਹ ਵੀ ਉਹ ਪਰਮਾਤਮਾ ਹੀ ਜਾਣਦਾ ਹੈ। ਚੰਗਾ, ਮੈਂ ਚੱਲਦਾ ਖੇਤਾਂ ਵੱਲ ਨੂੰ, ਹਰਨਾਮ ਵੀ ਆਉਂਦਾ ਹੋਣਾ, ਮੰਡੀ ਗਿਆ ਹੋਇਆ ਸਵੇਰੇ ਸਾਜਰੇ ਦਾ। ਉਹਨੂੰ ਰੋਟੀ ਰੂਟੀ ਖਿਲਾ ਕੇ ਭੇਜ ਦੇਈਂ ਮੋਟਰ 'ਤੇ, ਬਿਸ਼ਨ ਸਿੰਘ ਨੇ ਮਿੰਦੋ ਨੂੰ ਕਿਹਾ ਤੇ ਚਲਾ ਗਿਆ। ਇੱਧਰ ਨਸੀਬ ਦਾ ਪੈਰ ਵੀ ਜ਼ਮੀਨ 'ਤੇ ਨਹੀਂ ਲੱਗ ਰਿਹਾ ਸੀ। ਹਫ਼ਤਾ ਬੀਤ ਗਿਆ ਵਿਆਹ ਨੂੰ, ਪਰ ਆਪਣੀ ਨੂੰਹ ਨੂੰ ਹਜੇ ਤੱਕ ਚੁੱਲ੍ਹੇ ਚੌਂਕੇ ਨਹੀਂ ਚੜ੍ਹਾਇਆ ਸੀ। ਬੀਰੋ ਤਾਂ ਬਥੇਰਾ ਕਹਿੰਦੀ, ਪਰ ਨਸੀਬੋ ਹਰ ਵਾਰ ਇਹੋ ਕਹਿ ਕੇ ਟਾਲ ਦਿੰਦੀ, ਕੋਈ ਨਾ ਧੀਏ, ਸਾਰੀ ਉਮਰ ਕਰਨਾ ਹੀ ਹੈ। ਕਰ ਲੈ ਕੁਝ ਦਿਨ ਆਰਾਮ, ਔਰਤ ਦੀ ਤਾਂ ਸਾਰੀ ਉਮਰ ਇਸੇ ਚੁੱਲ੍ਹੇ ਚੌਂਕੇ ਵਿੱਚ ਲੰਘ ਜਾਂਦੀ ਹੈ। ਫਿਰ ਬੀਰੋ ਰੋਜ਼ ਹੀ ਕਹਿੰਦੀ ਰਹਿੰਦੀ, ਨਹੀਂ ਮੰਮੀ ਜੀ, ਮੈਨੂੰ ਚੰਗਾ ਨਹੀਂ ਲੱਗਦਾ, ਮੇਰੇ ਮੂਹਰੇ ਤੁਸੀਂ ਕੰਮ ਕਰਦੇ ਹੋ, ਮੇਰੇ ਤੋਂ ਦੇਖਿਆ ਨਹੀਂ ਜਾਂਦਾ। ਫਿਰ ਵਿਹਲੇ ਬਹਿ ਕੇ ਮੇਰਾ ਤਾਂ ਟਾਈਮ ਹੀ ਪਾਸ ਨਹੀਂ ਹੁੰਦਾ, ਮੈਨੂੰ ਕੋਈ ਤਾਂ ਕੰਮ ਕਰਨ ਦਿਓ। ਉਹਦੇ ਰੋਜ਼-ਰੋਜ਼ ਕਹਿਣ ਕਰਕੇ ਆਖਿਰ ਨਸੀਬੋ ਨੇ ਵਿਆਹ ਦੇ ਇੱਕੀ ਦਿਨਾਂ ਬਾਅਦ ਬੀਰੋ ਨੂੰ ਚੁੱਲ੍ਹੇ ਚੌਂਕੇ ਚੜ੍ਹਾ ਹੀ ਦਿੱਤਾ। ਬੀਰੋ ਨੇ ਆਪਣੀ ਪਹਿਲੀ ਰਸੋਈ ਵਿੱਚ ਕੜਾਹ ਪ੍ਰਸ਼ਾਦ ਬਣਾਇਆ ਤੇ ਸਾਰਿਆਂ ਨੂੰ ਬੜੀ ਖੁਸ਼ੀ-ਖੁਸ਼ੀ ਪਰੋਸ ਕੇ ਦਿੱਤਾ। ਸਾਰਿਆਂ ਨੇ ਸ਼ਗਨ ਦੇ ਤੌਰ 'ਤੇ ਉਸ ਨੂੰ ਰੁਪਏ ਵੀ ਦਿੱਤੇ। ਹੁਣ ਬੀਰੋ ਸਾਰੇ ਕੰਮ ਕਰਨ ਲੱਗ ਗਈ ਤੇ ਹੌਲੀ-ਹੌਲੀ ਸਾਰਾ ਘਰ ਸੰਭਾਲ ਲਿਆ ਤੇ ਨਸੀਬੋ ਨੂੰ ਕੁਝ ਕੰਮ ਨਾ ਕਰਨ ਦਿੰਦੀ। ਇਸ ਲਈ ਵਿਹਲੀ ਨਸੀਬੋ ਹੁਣ ਆਂਢ ਗੁਆਂਢ ਦੀਆਂ ਔਰਤਾਂ ਕੋਲ ਬੈਠ ਕੇ ਟਾਈਮ ਕੱਢਣ ਲੱਗੀ। ਕੁਝ ਅਜਿਹੀਆਂ ਔਰਤਾਂ ਵੀ ਸਨ ਜੋ ਜਾਣ-ਬੁੱਝ ਕੇ ਨਸੀਬੋ ਦੇ ਦਿਓਰ ਦਰਾਣੀ ਦੀਆਂ ਗੱਲਾਂ ਛੇੜ ਬਹਿੰਦੀਆਂ ਤੇ ਗੱਲਾਂ-ਗੱਲਾਂ ਵਿੱਚ ਕੁਝ ਲੋਕ ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਉਂਦੇ। ਉਹ ਸ਼ਰੀਕਾਂ ਕੰਨੀਂ ਹੋਰ ਅੱਗ ਲਗਾ ਦਿੰਦੇ। ਇੱਧਰ ਦੀਆਂ ਉੱਧਰ ਤੇ ਉੱਧਰ ਦੀਆਂ ਇੱਧਰ ਕਰਕੇ ਬਲਦੀ 'ਚ ਹੋਰ ਤੇਲ ਪਾ ਦਿੰਦੇ ਹਨ ਤਾਂ ਕਿ ਇਹ ਅੱਗ ਭਾਂਬੜ ਬਣ ਕੇ ਫਿਰ ਸਭ ਸੁਆਹ ਕਰ ਦੇਵੇ। ਪਰ ਇਹ ਲੋਕ ਸਿਰਫ ਉਦੋਂ ਦੂਰ ਦੂਰੋਂ ਦੂਰ ਤਮਾਸ਼ਾ ਦੇਖਦੇ ਰਹਿੰਦੇ ਹਨ। ਹੌਲੀ-ਹੌਲੀ ਸਮਾਂ ਲੰਘਦਾ ਗਿਆ। ਹੁਣ ਹਰ ਗਲੀ ਮੁਹੱਲੇ ਵਿੱਚ ਬੀਰੋ ਦੇ ਸੁਭਾਅ ਦੀ ਤਾਰੀਫ਼ ਸੀ। ਹਰ ਇੱਕ ਨੂੰ ਬੜੇ ਪਿਆਰ ਸਤਿਕਾਰ ਨਾਲ ਬੁਲਾਉਂਦੀ ਸੀ। ਆਂਢ ਗੁਆਂਢ ਦੀਆਂ ਕੁੜੀਆਂ ਭਾਬੀ ਭਾਬੀ ਕਰਦੀਆਂ ਨਾ ਥੱਕਦੀਆਂ ਸਨ। ਕੁਝ ਕੁ ਨੇ ਤਾਂ ਉਹਨਾਂ ਦੇ ਸ਼ਰੀਕਾਂ ਬਾਰੇ ਵੀ ਬੀਰੋ ਨੂੰ ਦੱਸ ਦਿੱਤਾ ਸੀ। ਬੀਰੋ ਉਹਨਾਂ ਕੁੜੀਆਂ ਤੋਂ ਹੋਰ ਜਾਣਨ ਦੀ ਕੋਸ਼ਿਸ਼ ਕਰਦੀ, ਪਰ ਨਸੀਬੋ ਕਰਕੇ ਕੋਈ ਕੁਝ ਨਹੀਂ ਬੋਲਦਾ। ਫਿਰ ਇੱਕ ਦਿਨ ਬੀਰੋ ਨੇ ਨਸੀਬੋ ਨੂੰ ਹੀ ਪੁੱਛ ਲਿਆ, ਮੰਮੀ ਜੀ, ਮੈਂ ਸੁਣਿਆ ਸਾਡੇ ਚਾਚੇ ਹੁਣੀ ਵੀ ਆ, ਉਹ ਵੀ ਆਹ ਕੋਲ ਹੀ ਰਹਿੰਦੇ ਆ। ਤੁਸੀਂ ਦੱਸਿਆ ਨਹੀਂ ਮੈਨੂੰ ਇਸ ਬਾਰੇ ਕੁਝ। ਨਸੀਬੋ ਨੇ ਇਹ ਕਹਿ ਕੇ ਗੱਲ ਖ਼ਤਮ ਕਰ ਦਿੱਤੀ ਕਿ ਹੁਣ ਆਪਾਂ ਬੁਲਾਉਂਦੇ ਨਹੀਂ ਉਹਨਾਂ ਨੂੰ, ਬੋਲਚਾਲ ਬੰਦ ਹੈ ਕਈ ਸਾਲਾਂ ਤੋਂ, ਤੈਨੂੰ ਵੀ ਕੋਈ ਜ਼ਰੂਰਤ ਨਹੀਂ ਬੁਲਾਉਣ ਦੀ।
ਪਰ ਬੋਲਚਾਲ ਕਿਉਂ ਬੰਦ ਐ? ਇਹੋ ਜਿਹੀ ਕਿਹੜੀ ਗੱਲ ਹੋ ਗਈ?" ਬੀਰੋ ਨੇ ਪੁੱਛਿਆ। ਨਸੀਬੋ ਨੇ ਕਿਹਾ, "ਬਹੁਤ ਪੁਰਾਣੀ ਗੱਲ ਆ, ਤੂੰ ਰਹਿਣ ਦੇ ਹੁਣ, ਪੁਰਾਣੀਆਂ ਗੱਲਾਂ ਨਾ ਕੁਰੇਦ, ਉਹਨਾਂ 'ਤੇ ਮਿੱਟੀ ਪਈ ਰਹਿਣ ਦੇ, ਸਿਵਾਏ ਦਰਦ ਦੇ ਹੋਰ ਕੁਝ ਨਹੀਂ ਮਿਲਣਾ ਉਹਨਾਂ ਵਿੱਚੋਂ।" ਨਸੀਬੋ ਦਾ ਗਲਾ ਭਰ ਆਇਆ ਤਾਂ ਬੀਰੋ ਆਪ ਹੀ ਬੋਲੀ, "ਸੌਰੀ ਮੰਮੀ ਜੀ, ਤੁਸੀਂ ਮਨ ਨਾ ਭਰੋ, ਨਹੀਂ ਪੁੱਛਦੀ ਮੈਂ।" "ਠੀਕ ਐ, ਅੱਛਾ ਦੱਸੋ ਚਾਹ ਪੀਓਗੇ? ਮੈਂ ਬਣਾ ਕੇ ਲਿਆਉਂਦੀ ਆਂ।" ਬੀਰੋ ਨੇ ਨਸੀਬੋ ਦਾ ਧਿਆਨ ਵਟਾਉਣ ਲਈ ਕਿਹਾ। ਬੀਰੋ ਹਮੇਸ਼ਾ ਇਹੋ ਕੋਸ਼ਿਸ਼ ਕਰਦੀ ਕਿ ਕਿਵੇਂ ਉਹਦਾ ਪਰਿਵਾਰ ਖੁਸ਼ ਰਹੇ, ਚਾਹੇ ਉਹ ਉਸਦੇ ਸੱਸ ਸਹੁਰਾ ਹੋਣ ਜਾਂ ਉਹਦਾ ਪਤੀ ਸੁਰਜੀਤ, ਸਭ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੀ ਤੇ ਸਭ ਖੁਸ਼ ਵੀ ਸਨ। ਨਸੀਬੋ ਨੂੰ ਚੰਗਾ ਲੱਗਦਾ ਹੈ ਕਿ ਗਲੀ ਮੁਹੱਲੇ ਵਿੱਚ ਵੀ ਉਹਦੀ ਨੂੰਹ ਦੀ ਤਾਰੀਫ਼ ਹੁੰਦੀ ਹੈ। ਉਹ ਤਾਂ ਹੱਸਦੀ-ਹੱਸਦੀ ਇਹ ਵੀ ਕਹਿ ਦਿੰਦੀ ਹੈ ਕਿ ਨੀ ਮੇਰੀ ਨੂੰਹ ਨੂੰ ਨਜ਼ਰ ਨਾ ਲਾ ਦਿਓ, ਤਾਂ ਆਂਢ ਗੁਆਂਢ ਦੀਆਂ ਔਰਤਾਂ ਵੀ ਕਹਿ ਦਿੰਦੀਆਂ, ਲੈ ਭੈਣ ਜੀ, ਅਸੀਂ ਕਾਹਨੂੰ ਨਜ਼ਰ ਲਾਉਣੀ ਐ, ਅਸੀਂ ਕਿਹੜਾ ਬੁਰੀ ਨਜ਼ਰ ਨਾਲ ਦੇਖਦੀਆਂ, ਅਸੀਂ ਤਾਂ ਖੁਸ਼ੀ 'ਚ ਤਾਰੀਫ਼ ਕਰਦੀਆਂ, ਬੜੇ ਚੰਗੇ ਸੁਭਾਅ ਦੀ ਐ ਤੁਹਾਡੀ ਨੂੰਹ ਰਾਣੀ, ਤਾਂ ਸਾਰੀਆਂ ਹੱਸ ਪੈਂਦੀਆਂ। ਹੁਣ ਵਿਆਹ ਨੂੰ ਕੁਝ ਮਹੀਨੇ ਬੀਤ ਗਏ ਸਨ। ਸਿਆਲਾਂ ਦੇ ਦਿਨ ਸ਼ੁਰੂ ਹੋ ਗਏ ਸਨ ਤਾਂ ਆਂਢ ਗੁਆਂਢ ਦੀਆਂ ਔਰਤਾਂ ਘਰ ਦੇ ਕੰਮ ਖ਼ਤਮ ਕਰਕੇ ਬਾਹਰ ਗਲੀ ਵਿੱਚ ਧੁੱਪੇ ਮੰਜਾ ਡਾਹ ਕੇ ਬੈਠ ਜਾਂਦੀਆਂ ਸਨ। ਨਸੀਬੋ ਵੀ ਉਹਨਾਂ ਕੋਲ ਜਾ ਬਹਿੰਦੀ ਤੇ ਕਦੇ-ਕਦੇ ਬੀਰੋ ਨੂੰ ਵੀ ਆਪਣੇ ਨਾਲ ਲੈ ਜਾਂਦੀ ਸੀ। ਔਰਤਾਂ ਬੀਰੋ ਦੀ ਚਾਲ-ਢਾਲ ਤੋਂ ਕੁਝ ਟੋਹਲਣ ਦੀ ਕੋਸ਼ਿਸ਼ ਕਰਦੀਆਂ ਹਨ। ਵਿਹਲੀਆਂ ਔਰਤਾਂ ਬੈਠੀਆਂ ਹੋਰ ਕਰਨ ਵੀ ਕੀ, ਬਸ ਇੱਕ ਦੂਜੇ ਦੇ ਘਰਾਂ ਵਿੱਚ ਝਾਕਣ ਦੀ ਕੋਸ਼ਿਸ਼ ਕਰਦੀਆਂ ਰਹਿੰਦੀਆਂ ਹਨ। ਇਹਨਾਂ ਨੂੰ ਬਸ ਕੁਝ ਨਾ ਕੁਝ ਖ਼ਬਰ ਚਾਹੀਦੀ ਹੁੰਦੀ ਹੈ, ਜਿਸ ਨੂੰ ਇਹ ਚਾਰ ਗੱਲਾਂ ਲਾ ਕੇ ਸੁਣਾਉਂਦੀਆਂ ਹਨ। ਫਿਰ ਇੱਕ ਦਿਨ ਦੁਪਹਿਰ ਵੇਲੇ ਇਕੱਠੀਆਂ ਹੋ ਕੇ ਬੈਠੀਆਂ ਸਾਰੀਆਂ ਜਨਾਨੀਆਂ ਵਿੱਚੋਂ ਕਿਸੇ ਇੱਕ ਨੇ ਨਸੀਬੋ ਤੋਂ ਪੁੱਛ ਹੀ ਲਿਆ, "ਕੀ ਗੱਲ ਹੈ ਭੈਣ ਜੀ, ਹਜੇ ਤੱਕ ਤੁਹਾਡੇ ਵੱਲੋਂ ਕੋਈ ਖੁਸ਼ਖ਼ਬਰੀ ਨਹੀਂ ਆਈ? ਸਾਡਾ ਬੜਾ ਜੀਅ ਲੱਡੂ ਖਾਣ ਨੂੰ ਕਰਦਾ।" ਨਸੀਬੋ ਨੇ ਕਿਹਾ, "ਨਹੀਂ ਸਭ ਸਮਝਦੀ, ਤੂੰ ਕਿੱਥੋਂ ਬੋਲਦੀ ਐਂ? ਨੀ ਤੇਰਾ ਲੱਡੂ ਖਾਣ ਦਾ ਜੀਅ ਕਰਦਾ ਤਾਂ ਸਿੱਧਾ-ਸਿੱਧਾ ਬੋਲ, ਐ ਘੁਮਾ ਫਿਰਾ ਕੇ ਗੱਲ ਕਰਨ ਦੀ ਜ਼ਰੂਰਤ ਨਹੀਂ, ਨਾ ਹੀ ਮੇਰੀ ਨੂੰਹ ਨੂੰ ਐ ਬਿਟਰ-ਬਿਟਰ ਦੇਖਣ ਦੀ ਜ਼ਰੂਰਤ ਐ, ਐਵੇਂ ਲਾ ਕੇ ਗੱਲ ਕਰਨ ਦੀ ਕੋਈ ਲੋੜ ਨਹੀਂ। ਮੈਂ ਤਾਂ ਤੇਰੀ ਨਜ਼ਰ ਤੋਂ ਭਾਂਪ ਗਈ ਸੀ ਕਿਵੇਂ ਟੋਲਣ ਲੱਗੀ ਆਂ ਬੀਰੋ ਨੂੰ ਸਿਰ ਤੋਂ ਪੈਰਾਂ ਤੱਕ।" ਬੀਰੋ ਚੁੱਪਚਾਪ ਬੈਠੀ ਸਭ ਸੁਣ ਰਹੀ ਸੀ। ਫਿਰ ਨਸੀਬੋ ਨੇ ਬੀਰੋ ਨੂੰ ਕਿਹਾ, "ਜਾ ਨੀ ਵਹੁਟੀਏ, ਤੂੰ ਘਰੇ ਜਾ, ਇਹਨਾਂ ਤਾਂ ਤੈਨੂੰ ਘੂਰ-ਘੂਰ ਦੇਖੀ ਜਾਣਾ।" ਨਸੀਬੋ: ਭੈਣ ਜੀ, ਤੁਸੀਂ ਤਾਂ ਗੁੱਸਾ ਹੀ ਕਰ ਗਏ। ਦੱਸ ਅਸੀਂ ਕੀ ਘੂਰ-ਘੂਰ ਕੇ ਤੁਹਾਡੀ ਨੂੰਹ ਨੂੰ ਕੁਝ ਕਰ ਦੇਣਾ? ਰੋਜ਼ ਉੱਠਦੇ ਬਹਿੰਦੇ ਹਾਂ ਆਪਾਂ ਇੱਥੇ ਇਕੱਠੇ, ਮੈਂ ਤਾਂ ਤਾਂ ਕਰਕੇ ਪੁੱਛ ਬੈਠੀ। ਉਹ ਵੀ ਅੱਜ ਸਵੇਰੇ ਬਾਜੀਗਰਾਂ ਦੀ ਨੂੰਹ ਆਈ ਸੀ ਸੂਈਆਂ ਦੇਣ। ਕਈ ਦਿਨਾਂ ਦਾ ਮੈਂ ਉਸਨੂੰ ਸੁਨੇਹਾ ਘੱਲਿਆ ਸੀ। ਉਹ ਦੱਸਦੀ ਸੀ ਕਿ ਉਹਦੀ ਦਰਾਣੀ ਦੇ ਪੈਰ ਭਾਰੀ ਐ।
ਤੁਹਾਡੇ ਜੀਤੂ ਦੇ ਅੱਗੇ ਹੀ ਤਾਂ ਉਹਦਾ ਵਿਆਹ ਹੋਇਆ ਸੀ, ਇਸ ਲਈ ਮੈਨੂੰ ਤੁਹਾਡੀ ਨੂੰਹ ਦਾ ਖ਼ਿਆਲ ਆ ਗਿਆ। ਸਵਰਨ ਕੌਰ ਨੇ ਕਿਹਾ, ਨਾਲੇ ਸਾਨੂੰ ਵੀ ਖੁਸ਼ੀ ਹੋਊ ਜੇ ਤੁਹਾਡੇ ਘਰੇ ਜੀਅ ਦਾ ਵਾਧਾ ਹੋਊਗਾ। ਉਹ ਗੱਲ ਤਾਂ ਅੱਡ ਹੈ, ਜੇ ਤੁਸੀਂ ਲੱਡੂ ਨਹੀਂ ਖਿਲਾਉਣੇ ਤਾਂ ਵੱਖਰੀ ਗੱਲ ਹੈ। ਵਿਆਹ ਤੋਂ ਬਾਅਦ ਬੰਦਾ ਇਹੋ ਤਾਂ ਉਮੀਦ ਰੱਖਦਾ। ਅਸੀਂ ਕਿਹੜਾ ਤੁਹਾਡੇ ਸ਼ਰੀਕ ਆਂ ਜਿਹੜਾ ਬੁਰਾ ਸੋਚਦੇ ਹੋਈਏ ਤੁਹਾਡੇ ਬਾਰੇ। ਸਵਰਨ ਕੌਰ ਲੱਗਵੀਂ ਗੱਲ ਕਰਦੀ ਹੋਈ ਬੋਲੀ। ਨਸੀਬੋ ਨੂੰ ਗੁੱਸਾ ਤਾਂ ਬਹੁਤ ਆਇਆ ਸੀ, ਪਰ ਉਹ ਬਿਨਾਂ ਕੁਝ ਬੋਲੇ ਉੱਠ ਕੇ ਚਲੀ ਗਈ। ਸਾਰਿਆਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਸਨੇ ਕਿਸੇ ਦੀ ਨਹੀਂ ਸੁਣੀ ਤੇ ਉਹ ਚੁੱਪਚਾਪ ਉੱਥੋਂ ਚਲੀ ਗਈ। ਕੁਝ ਕੁ ਔਰਤਾਂ ਨੇ ਸਵਰਨ ਕੌਰ ਨੂੰ ਕਿਹਾ ਕਿ ਤੈਨੂੰ ਕੀ ਜ਼ਰੂਰਤ ਸੀ ਆਹ ਸ਼ਰੀਕਾਂ ਵਾਲੀ ਗੱਲ ਕਹਿਣ ਦੀ। ਨਸੀਬ ਕੌਰ ਨੂੰ ਚੰਗਾ ਨਹੀਂ ਲੱਗਿਆ, ਪਰ ਉਹ ਵੀ ਕਿਹੜਾ ਚੁੱਪ ਰਹਿਣ ਵਾਲੀ ਸੀ। ਸਵਰਨੋ ਬੋਲੀ, ਮੈਂ ਕਿਹੜਾ ਕੁਝ ਗਲਤ ਕਿਹਾ ਸੀ? ਰੋਜ਼ ਮੂੰਹ ਮੱਥੇ ਲੱਗਦੇ ਆਂ, ਮੈਂ ਤਾਂ ਸੁਭਾਵਿਕ ਹੀ ਖੁਸ਼ਖਬਰੀ ਪੁੱਛ ਲਈ। ਅਸੀਂ ਕਿਹੜਾ ਸੜਨ ਲੱਗੇ ਸੀ? ਸੜੇ ਉਹਦਾ ਸ਼ਰੀਕਾ, ਅਸੀਂ ਤਾਂ ਉਹਦੀ ਖੁਸ਼ੀ ਵਿੱਚ ਖੁਸ਼ ਹੀ ਹੋ ਜਾਂਦੇ ਹਾਂ। ਇਹ ਪਤਾ ਨਹੀਂ ਕਿਉਂ ਇੰਨਾ ਗੁੱਸੇ ਹੋ ਜਾਂਦੀ ਹੈ। ਦੇਖਿਆ ਨਹੀਂ ਕਿੰਨਾ ਕੁਝ ਸੁਣਾ ਦਿੱਤਾ ਮੈਨੂੰ। ਫਿਰ ਮੈਂ ਵੀ ਕਿਉਂ ਸੁਣਦੀ ਰਹਿੰਦੀ ਫਾਲਤੂ ਦੀਆਂ ਗੱਲਾਂ। ਇੰਨਾ ਕਹਿ ਕੇ ਸਵਰਨ ਕੌਰ ਵੀ ਚਲਦੀ ਬਣੀ। ਸਾਰੀਆਂ ਇੱਕ ਦੂਜੇ ਦਾ ਮੂੰਹ ਦੇਖਦੀਆਂ ਰਹੀਆਂ ਤੇ ਫਿਰ ਉਹ ਵੀ ਆਪੋ ਆਪਣੇ ਘਰ ਤੁਰ ਪਈਆਂ। ਇੱਧਰ ਨਸੀਬੋ ਘਰ ਆ ਗਈ ਤੇ ਆਪਣੇ ਕਮਰੇ ਵਿੱਚ ਜਾ ਕੇ ਚੁੱਪਚਾਪ ਬਹਿ ਗਈ। ਵੀਰੋ ਉਸ ਲਈ ਪਾਣੀ ਦਾ ਗਿਲਾਸ ਲੈ ਆਈ ਤੇ ਪੁੱਛਿਆ, ਕੀ ਹੋਇਆ ਮੰਮੀ ਜੀ, ਤੁਸੀਂ ਗੁੱਸੇ ਵਿੱਚ ਲੱਗ ਰਹੇ ਹੋ? ਨਸੀਬੋ ਬੋਲੀ, ਕੁਝ ਨਹੀਂ ਹੋਇਆ। ਇਹਨਾਂ ਔਰਤਾਂ ਦੇ ਮੂੰਹ ਵਿੱਚ ਜੋ ਕੁਝ ਵੀ ਆਉਂਦਾ ਬੋਲਦੀਆਂ ਰਹਿੰਦੀਆਂ ਹਨ। ਅੱਜ ਤੋਂ ਬਾਅਦ ਮੈਂ ਬਾਹਰ ਜਾ ਕੇ ਇਹਨਾਂ ਵਿੱਚ ਨਹੀਂ ਬੈਠਣਾ ਤੇ ਨਾ ਤੂੰ ਜਾਈਂ। ਵੀਰੋ ਬੋਲੀ, ਜੀ ਮੰਮੀ ਜੀ, ਮੈਂ ਨਹੀਂ ਜਾਂਦੀ, ਪਰ ਤੁਸੀਂ ਇੰਨਾ ਗੁੱਸਾ ਨਾ ਕਰੋ। ਪਰ ਇੱਕ ਗੱਲ ਆਖਾਂ, ਉਸ ਆਂਟੀ ਜੀ ਨੇ ਕੁਝ ਬੁਰਾ ਨਹੀਂ ਬੋਲਿਆ ਸੀ। ਉਹਨਾਂ ਨੇ ਤਾਂ ਐਵੇਂ ਪੁੱਛ ਲਿਆ ਸੀ, ਤੁਸੀਂ ਕੁਝ ਜ਼ਿਆਦਾ ਹੀ ਬੋਲ ਦਿੱਤਾ ਉਹਨਾਂ ਨੂੰ। ਇੰਨਾ ਗੁੱਸਾ ਕਰਨ ਵਾਲੀ ਗੱਲ ਨਹੀਂ ਸੀ। ਵਿਆਹ ਤੋਂ ਬਾਅਦ ਸਾਰੇ ਨੂੰਹਾਂ ਤੋਂ ਇਹੀ ਉਮੀਦ ਰੱਖਦੇ ਹਨ, ਇਸ ਲਈ ਪੁੱਛ ਲੈਂਦੇ ਹਨ। ਮੇਰੀ ਤਾਂ ਖੁਦ ਦੀ ਮੰਮੀ ਵੀ ਮੈਨੂੰ ਹਰ ਮਹੀਨੇ ਪੁੱਛਦੀ ਏ ਕਿ ਕੋਈ ਖੁਸ਼ਖਬਰੀ ਹੈ ਜਾਂ ਨਹੀਂ। ਵੀਰੋ ਦੀ ਗੱਲ ਕੱਟਦੀ ਹੋਈ ਨਸੀਬੋ ਬੋਲੀ, ਪਰ ਪੁੱਤ, ਮੈਂ ਤਾਂ ਤੈਨੂੰ ਇੱਕ ਵਾਰ ਵੀ ਨਹੀਂ ਪੁੱਛਿਆ। ਤੂੰ ਦੱਸ, ਪੰਜ ਮਹੀਨੇ ਹੋ ਗਏ ਤੇਰੇ ਤੇ ਜੀਤੂ ਦੇ ਵਿਆਹ ਨੂੰ, ਕੀ ਮੈਂ ਤੈਨੂੰ ਇੱਕ ਵਾਰ ਵੀ ਪੁੱਛਿਆ ਕਿ ਕਦੋਂ ਖੁਸ਼ਖਬਰੀ ਸੁਣਾਏਂਗੀ? ਵੀਰੋ ਨੇ ਕਿਹਾ, ਨਹੀਂ ਮੰਮੀ ਜੀ, ਤੁਸੀਂ ਤਾਂ ਕਦੇ ਨਹੀਂ ਪੁੱਛਿਆ। ਪਰ ਇੱਕ ਗੱਲ ਪੁੱਛਾਂ, ਤੁਸੀਂ ਕਿਉਂ ਨਹੀਂ ਪੁੱਛਿਆ ਕਦੇ, ਜਦ ਕਿ ਸੱਸਾਂ ਨੂੰ ਤਾਂ ਸਭ ਤੋਂ ਪਹਿਲਾਂ ਇਸ ਦੀ ਖੁਸ਼ਖਬਰੀ ਦੀ ਉਡੀਕ ਹੁੰਦੀ ਹੈ। ਪਰ ਤੁਸੀਂ ਬਹੁਤ ਅਲੱਗ ਹੋ ਸਭ ਤੋਂ, ਤੁਸੀਂ ਕਦੇ ਨਹੀਂ ਕੁਝ ਵੀ ਕਿਹਾ, ਕਿਉਂ? ਨਸੀਬੋ ਨੇ ਕਿਹਾ, ਕਿਉਂਕਿ ਪੁੱਤ, ਮੈਨੂੰ ਇਸ ਚੀਜ਼ ਦਾ ਅਹਿਸਾਸ ਹੈ, ਕਿਉਂਕਿ ਮੇਰੇ ਤਾਂ ਆਪ ਸਰਜੀਤ ਦਸ ਸਾਲ ਬਾਅਦ ਹੋਇਆ ਸੀ। ਇਹ ਦਸ ਸਾਲ ਮੈਂ ਇੱਦਾਂ ਦੇ ਸਵਾਲ ਦੇ ਲੋਕਾਂ ਦੀਆਂ ਪਤਾ ਨਹੀਂ ਕੀ ਕੀ ਗੱਲਾਂ ਸੁਣੀਆਂ।
ਰਿਸ਼ਤੇਦਾਰਾਂ ਦੇ, ਆਂਢ-ਗੁਆਂਢ ਦੇ ਤੇ ਆਪਣੇ ਘਰਦਿਆਂ ਦੇ ਇਹਨਾਂ ਸਵਾਲਾਂ ਦਾ ਸਾਹਮਣਾ ਕਰਨਾ ਕਿੰਨਾ ਔਖਾ ਹੁੰਦਾ ਹੈ। ਮੈਨੂੰ ਸਭ ਪਤਾ ਹੈ। ਜਿਵੇਂ-ਜਿਵੇਂ ਦਿਨ ਗੁਜ਼ਰਦੇ ਜਾਂਦੇ ਹਨ, ਸਾਰਿਆਂ ਦੀਆਂ ਉਮੀਦਾਂ ਹੋਰ ਵੱਧਦੀਆਂ ਜਾਂਦੀਆਂ ਨੇ। ਪਰ ਮਾਂ ਬਣਨਾ ਔਰਤ ਦੇ ਹੱਥ ਵਿੱਚ ਥੋੜ੍ਹਾ ਹੁੰਦਾ ਹੈ। ਕੁਝ ਚੀਜ਼ਾਂ ਹੱਥੋਂ ਬਾਹਰ ਉਸ ਪਰਮਾਤਮਾ ਦੇ ਹੱਥ ਵਿੱਚ ਹੁੰਦੀਆਂ ਹਨ। ਪਰ ਸਭ ਦੇ ਸਵਾਲ, ਉਮੀਦਾਂ ਕਈ ਵਾਰ ਦਿਲ ਨੂੰ ਬਹੁਤ ਚੋਟ ਪਹੁੰਚਾਉਂਦੀਆਂ ਹਨ। ਔਰਤ ਅੰਦਰੋਂ ਅੰਦਰੀ ਘੁੱਟਦੀ ਰਹਿੰਦੀ ਹੈ, ਕਿਉਂਕਿ ਉਹਦੇ ਕੋਲ ਉਹਨਾਂ ਸਵਾਲਾਂ ਦੇ ਜਵਾਬ ਨਹੀਂ ਹੁੰਦੇ। ਇਸ ਲਈ ਮੈਂ ਤੈਨੂੰ ਹਰ ਮਹੀਨੇ ਇੱਦਾਂ ਦੇ ਸਵਾਲ ਪੁੱਛ ਕੇ ਕੋਈ ਚੋਟ ਨਹੀਂ ਪਹੁੰਚਾਉਣਾ ਚਾਹੁੰਦੀ। ਮੈਨੂੰ ਪਤਾ ਹੈ ਜਦੋਂ ਉਸ ਪਰਮਾਤਮਾ ਦੀ ਮਿਹਰ ਹੋਊਗੀ, ਉਦੋਂ ਸਾਡੇ ਘਰੇ ਵੀ ਖੁਸ਼ੀਆਂ ਆ ਜਾਣਗੀਆਂ। ਨਸੀਬੋ ਦਾ ਮਨ ਭਰ ਆਇਆ ਤੇ ਉਸ ਨੂੰ ਦੇਖ ਕੇ ਬੀਰੋ ਵੀ ਰੋਣ ਲੱਗ ਪਈ ਤੇ ਬੋਲੀ, ਮੰਮੀ ਜੀ, ਮੈਂ ਕਿੰਨੀ ਕਿਸਮਤ ਵਾਲੀ ਹਾਂ ਜੋ ਮੈਨੂੰ ਤੁਹਾਡੇ ਵਰਗੀ ਮਾਂ ਮਿਲੀ ਹੈ। ਨਸੀਬੋ ਵੀ ਬੀਰੋ ਨੂੰ ਗਲੇ ਲਗਾਉਂਦੀ ਹੋਈ ਹੈ ਤੇ ਕਹਿੰਦੀ ਹੈ, ਨਾ ਪੁੱਤ, ਰੋ ਨਾ, ਚੱਲ ਚੁੱਪ ਕਰ ਮੇਰੀ ਧੀ ਰਾਣੀ ਬਣ ਕੇ। ਨਸੀਬੋ ਤੇ ਬੀਰੋ ਬੈਠੀਆਂ ਗੱਲਾਂ ਕਰ ਰਹੀਆਂ ਸਨ। ਇੰਨੇ ਨੂੰ ਕੋਈ ਬਾਹਰੋਂ ਖੜ੍ਹਾ ਜ਼ੋਰ-ਜ਼ੋਰ ਨਾਲ ਉਹਨਾਂ ਦਾ ਗੇਟ ਖੜਕਾ ਰਿਹਾ ਸੀ। ਨਸੀਬੋ ਕਹਿਣ ਲੱਗੀ, ਸਿਖਰ ਦੁਪਹਿਰੇ ਕੌਣ ਲੱਗ ਗਿਆ ਗੇਟ ਭੰਨਣ, ਚੱਲ ਦੇਖਦੇ ਹਾਂ। ਦੋਨੋਂ ਸੱਸ ਨੂੰਹ ਭੱਜੀਆਂ ਭੱਜੀਆਂ ਬਾਹਰ ਆਈਆਂ। ਨਸੀਬੋ ਨੇ ਗੇਟ ਖੋਲ੍ਹਿਆ ਤਾਂ ਬਾਹਰ ਉਹਨਾਂ ਦੇ ਖੇਤ ਵਿੱਚ ਕੰਮ ਕਰਦਾ ਇੱਕ ਮੁੰਡਾ ਰਾਜੂ, ਜੋ ਬਹੁਤ ਘਬਰਾਇਆ ਹੋਇਆ ਸੀ, ਉਹ ਖੜ੍ਹਾ ਸੀ। ਨਸੀਬੋ ਬੋਲੀ, ਵੇ ਕੀ ਹੋ ਗਿਆ, ਤੂੰ ਸਾਹੋ ਸਾਹੀ ਹੋਇਆ ਪਿਆ, ਥੋੜ੍ਹਾ ਸਬਰ ਰੱਖ, ਕੋਈ ਖੋਲ੍ਹੂਗਾ ਗੇਟ, ਤੈਂ ਗੇਟ ਭੰਨ ਲਿਆ ਏ। ਨਸੀਬੋ ਨੇ ਬੀਰੋ ਨੂੰ ਕਿਹਾ, ਜਾ ਪੁੱਤ, ਪਾਣੀ ਦਾ ਗਿਲਾਸ ਲਿਆ ਇਹਦੇ ਲਈ। ਤਾਂ ਉਹ ਬੋਲਿਆ, ਨਹੀਂ ਬੇਬੇ ਜੀ, ਪਾਣੀ ਨਹੀਂ ਚਾਹੀਦਾ, ਤੁਸੀਂ ਛੇਤੀ ਛੇਤੀ ਚੱਲੋ। ਵੇ ਕਿੱਥੇ ਚੱਲਾਂ, ਚੰਗੀ ਤਰ੍ਹਾਂ ਗੱਲ ਤਾਂ ਦੱਸ, ਕੀ ਹੋਇਆ? ਨਸੀਬੋ ਨੇ ਪੁੱਛਿਆ। ਉਹ ਬੋਲਿਆ, ਛੇਤੀ ਚੱਲੋ ਖੇਤਾਂ ਵੱਲ, ਸਰਜੀਤ ਬਾਈ ਦੀ ਬਹੁਤ ਜ਼ਿਆਦਾ ਲੜਾਈ ਹੋ ਗਈ ਹੈ, ਕੋਈ ਨਾ ਕੋਈ ਖੂਨ ਖਰਾਬਾ ਅੱਜ ਜ਼ਰੂਰ ਹੋ ਜਾਣਾ, ਛੇਤੀ ਛੇਤੀ ਚੱਲੋ ਮੇਰੇ ਨਾਲ। ਨਸੀਬੋ ਤੇ ਬੀਰੋ ਘਬਰਾ ਜਾਂਦੀਆਂ ਹਨ। ਨਸੀਬੋ ਬੋਲੀ, ਵੇ ਕਿਹਦੇ ਨਾਲ ਲੜਾਈ ਹੋ ਗਈ? ਤਾਂ ਉਹਨੇ ਦੱਸਿਆ ਕਿ ਬੇਬੇ ਜੀ, ਹਰਨਾਮ ਬਾਈ ਨਾਲ, ਕੋਈ ਵੀ ਮੰਨਣ ਨੂੰ ਤਿਆਰ ਨਹੀਂ, ਦੋਨੋਂ ਜਣੇ ਛਿੱਤਰੋ ਛਿੱਤਰੀ ਹੋਏ ਪਏ ਨੇ। ਸਰਦਾਰ ਸਾਹਿਬ ਵੀ ਨਹੀਂ, ਉਹ ਸ਼ਹਿਰ ਗਏ ਹੋਏ ਨੇ, ਤੁਸੀਂ ਚੱਲੋ। ਨਸੀਬੋ ਤੇ ਬੀਰੋ ਉਹਦੇ ਨਾਲ ਤੁਰ ਪੈਂਦੀਆਂ ਹਨ। ਜਲਦੀ ਜਲਦੀ ਪੈਰ ਪੁੱਟਦਿਆਂ ਜਦੋਂ ਖੇਤ ਪਹੁੰਚਦੇ ਹਨ ਤਾਂ ਕੀ ਦੇਖਦੀਆਂ ਹਨ, ਦੋਨੋਂ ਭਰਾ ਆਪਸ ਵਿੱਚ ਕੁੱਤਿਆਂ ਵਾਂਗ ਲੜ ਰਹੇ ਸਨ। ਕਾਫੀ ਸੱਟਾਂ ਵੀ ਵੱਜੀਆਂ ਸਨ, ਜਿਨ੍ਹਾਂ ਵਿੱਚੋਂ ਖੂਨ ਰਿਸ ਰਿਹਾ ਸੀ। ਪਰ ਨਸੀਬੋ ਦੋਨਾਂ ਨੂੰ ਛਡਾਉਣ ਦੀ ਕੋਸ਼ਿਸ਼ ਕਰਦੀ ਰਹੀ। ਜਦੋਂ ਦੋਨੋਂ ਨਹੀਂ ਮੰਨੇ ਤਾਂ ਨਸੀਬੋ ਨੇ ਸਰਜੀਤ ਦੇ ਜ਼ੋਰ ਨਾਲ ਥੱਪੜ ਮਾਰਿਆ। ਸਰਜੀਤ ਮੂੰਹ ਤੇ ਹੱਥ ਰੱਖ ਉੱਥੇ ਹੀ ਖੜ੍ਹਾ ਹੋ ਗਿਆ। ਇੰਨੇ ਨੂੰ ਮਿੰਦੋ ਤੇ ਬਿਸ਼ਨ ਸਿਉਂ ਵੀ ਆ ਗਏ। ਉਹ ਵੀ ਉੱਥੇ ਖੜ੍ਹ ਹੀ ਗਏ। ਪਰ ਹਰਨਾਮ ਉਸ ਨੂੰ ਮਾਰਨ ਲਈ ਜਿਵੇਂ ਹੀ ਅੱਗੇ ਆਇਆ ਤਾਂ ਨਸੀਬੋ ਨੇ ਉਹਦੇ ਵੀ ਮੂੰਹ ਤੇ ਥੱਪੜ ਜੜ ਦਿੱਤਾ।
ਹਰਨਾਮ ਜ਼ੋਰ ਨਾਲ ਚੀਕਿਆ, "ਤਾਈ!" ਤਾਂ ਨਸੀਬੋ ਨੇ ਉਹਨੂੰ ਮੂੰਹ ਬੰਦ ਰੱਖਣ ਨੂੰ ਕਿਹਾ ਤੇ ਬੋਲੀ, "ਹਾਂ, ਮਾਰ ਸਕਦੀ ਆਂ ਮੈਂ ਤੈਨੂੰ ਥੱਪੜ ਤੇ ਤੇਰੇ ਮਾਂ ਪਿਓ ਦੀ ਵੀ ਹਿੰਮਤ ਨਹੀਂ ਕਿ ਮੈਨੂੰ ਰੋਕਣ।" ਹਰਨਾਮ ਆਪਣੇ ਮਾਂ-ਬਾਪ ਵੱਲ ਦੇਖਣ ਲੱਗਦਾ ਹੈ। ਨਸੀਬੋ ਬੋਲੀ, "ਤਾਈ ਆਂ ਮੈਂ ਤੇਰੀ, ਸਮਝਿਆ ਤੂੰ? ਇਸ ਲਈ ਆਪਣੀਆਂ ਆਹ ਅੱਖਾਂ ਨੀਵੀਆਂ ਰੱਖ ਕੇ ਗੱਲ ਕਰ। ਕਦੋਂ ਦੀ ਬੋਲੀ ਜਾਂਦੀ ਆਂ, ਦੋਨੋਂ ਜਣੇ ਹਟਦੇ ਹੀ ਨਹੀਂ। ਕੋਈ ਗੱਲ ਤਾਂ ਦੱਸੋ, ਆਖ਼ਰ ਹੋਇਆ ਕੀ ਐ? ਕਿਹੜੀ ਗੱਲੋਂ ਇਹ ਤਮਾਸ਼ਾ ਕੀਤਾ? ਅੱਧਾ ਪਿੰਡ ਇਕੱਠਾ ਹੋਇਆ, ਪਰ ਕਿਸੇ ਕੋਲੋਂ ਇਹਨਾਂ ਨੂੰ ਛੁਡਾਇਆ ਨਹੀਂ ਗਿਆ। ਬੱਸ ਖੜ੍ਹੇ ਹੋ ਕੇ ਤਮਾਸ਼ਾ ਦੇਖਣਾ ਆਉਂਦਾ ਸਭ ਨੂੰ। ਵੇ ਹੁਣ ਕੀ ਬੋਲੇਂਗਾ? ਹੋਇਆ ਕੀ ਐ? ਕਿਸ ਗੱਲੋਂ ਆਹ ਕਲੇਸ਼ ਕੀਤਾ?" "ਤਾਈ, ਇਹ ਗੱਲ ਤੂੰ ਇਹਨੂੰ ਪੁੱਛ।" ਹਰਨਾਮ ਨੇ ਸੁਰਜੀਤ ਵੱਲ ਇਸ਼ਾਰਾ ਕੀਤਾ। ਨਸੀਬੋ ਨੇ ਸੁਰਜੀਤ ਨੂੰ ਦੇਖਿਆ ਤੇ ਪੁੱਛਿਆ, "ਤੂੰ ਦੱਸ ਲਾ, ਹੋਇਆ ਕੀ ਐ?" ਸੁਰਜੀਤ ਬੋਲਿਆ, "ਹੋਣਾ ਕੀ ਐ ਮਾਤਾ, ਇਹਨੂੰ ਤਾਂ ਲੜਾਈ ਕਰਨ ਦਾ ਮੌਕਾ ਚਾਹੀਦਾ ਬੱਸ। ਫਿਰ ਵੀ ਮੈਂ ਛੋਟਾ ਸਮਝ ਕੇ ਕਿੰਨੀ ਵਾਰ ਗੱਲ ਆਈ ਚਲਾਈ ਕਰ ਦਿੰਦਾ ਆਂ, ਪਰ ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ। ਤੇ ਆਹ ਜੋ ਜੋ ਖੜ੍ਹੇ ਆ ਦੋ ਜਣੇ, ਭਿੰਦਾ ਤੇ ਸਰਵਣ, ਇਸ਼ਾਰਾ ਕਰਦੇ ਹੋਏ, ਇਹਨਾਂ ਦੋਹਾਂ ਨਾਲ ਆਪਣੀ ਮੋਟਰ 'ਤੇ ਬੈਠਾ ਇਹ ਸ਼ਰਾਬ ਪੀ ਰਿਹਾ ਸੀ। ਮੈਂ ਆਪਣੇ ਖੇਤਾਂ ਵਿੱਚ ਕੰਮ ਕਰਦਾ ਪਿਆ ਸੀ। ਜਦੋਂ ਮੈਂ ਦੇਖਿਆ ਤਾਂ ਮੈਂ ਸਿਰਫ਼ ਇਹਨੂੰ ਇੰਨਾ ਕਹਿ ਕਿਹਾ ਕਿ ਆਪਣੀ ਮੋਟਰ 'ਤੇ ਜਾ ਕੇ ਬੈਠੇ, ਸਾਡੀ ਮੋਟਰ 'ਤੇ ਬੈਠ ਕੇ ਦਾਰੂ ਪੀਣ ਦੀ ਜ਼ਰੂਰਤ ਨਹੀਂ। ਬੱਸ ਇੰਨੇ 'ਚ ਇਹ ਗਲੇ ਪੈ ਗਿਆ। ਫਿਰ ਮੈਂ ਵੀ ਇਹਦਾ ਮੂੰਹ ਲੱਗਣ ਤੋਂ ਬਚਦਾ ਰਿਹਾ, ਪਰ ਉਹੀ ਕੰਨਾਂ ਦਾ ਕੱਚਾ ਬੰਦਾ ਕਿੱਥੇ ਟਲਦਾ। ਇਹਨਾਂ ਦੋਹਾਂ ਨੇ ਥੋੜ੍ਹੀ ਜਿਹੀ ਫੂਕ ਦਿੱਤੀ ਇਹਨੂੰ ਤੇ ਇਹ ਮਾਰਨ ਮਰਾਉਣ 'ਤੇ ਆ ਗਿਆ।" ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ। ਇਹ ਕਹਾਣੀ ਸੰਦੀਪ ਵੱਲੋਂ ਲਿਖੀ ਗਈ ਹੈ। ਬਹੁਤ ਹੀ ਸੋਹਣੀ ਅਤੇ ਪਰਿਵਾਰਕ ਕਹਾਣੀ ਹੈ।